ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਠੰਡ ਬਹੁਤ ਹੋ ਗਈ ਤੇ ਅਸੀਂ ਵੀ ਆ ਮੰਗਾ ਲਿਆ ਹੀਟਰ ਜਿਗਮਾ ਦਾ ਇਹ, ਤੇ ਗਿਆਰਾਂ ਬਾਰਾਂ ਸੌ ਦਾ ਆਇਆ ਇਹ। ਤੁਹਾਨੂੰ ਮੈਂ ਦਿਖਾਉਣੀ ਆ ਖੋਲ ਕੇ। ਤੇ ਅੱਜ ਅਸੀਂ ਲਾਵਾਂਗੇ ਹੀਟਰ। ਤੇ ਵੈਸੇ ਤਾਂ ਹੀਟਰ ਵਧੀਆ ਠੰਡ ਤੋਂ ਬਚਾਉਂਦਾ ਹਨਾ, ਪਰ ਇਹਦੇ ਕਈ ਨੁਕਸਾਨ ਵੀ ਨੇ, ਫਾਇਦੇ ਵੀ ਨੇ। ਪੂਰੀ ਵੀਡੀਓ ਤੇ ਬਣੇ ਰਹੋ, ਤੁਹਾਨੂੰ ਦੱਸਾਂਗੇ ਫਾਇਦੇ ਕੀ ਨੇ, ਨੁਕਸਾਨ ਕੀ ਨੇ, ਠੀਕ ਆ। ਤੇ ਆਓ ਜੀ ਆਪਾਂ ਇਹਨੂੰ ਖੋਲ ਕੇ ਦਿਖਾਉਂਦੇ ਹਾਂ ਤੁਹਾਨੂੰ। ਤੇ ਲਓ ਜੀ, ਆਪਾਂ ਕੱਢ ਲਿਆ ਇਹ, ਤੇ ਆਹ ਇਹਦੇ ਸੁੱਚਾਂ ਲੱਗੀਆਂ ਹੈ ਦੋ, ਤੇ ਪਲੱਗ ਨਾਲ ਲਾਵਾਂਗੇ ਆਪਾਂ, ਠੀਕ ਆ। ਤੇ ਯਾਦ ਰੱਖਿਓ, ਇਹਨੂੰ ਇਨਵਰਟਰ ਵਾਲੇ ਪਲੱਗ ਤੇ ਨਹੀਂ ਲਾਉਣਾ ਹੈਗਾ, ਡਾਇਰੈਕਟ ਪਲੱਗ ਤੇ ਲਾਉਣਾ, ਨਹੀਂ ਤਾਂ ਬੈਟਰੀ ਡਾਊਨ ਹੋ ਜਾਂਦੀ ਫਿਰ ਇਹਦੀ। ਆਹ ਲਾਈਟ ਜਗੂਗੀ, ਇੱਥੋਂ ਤੁਸੀਂ ਤੇਜ਼ ਕਰਨਾ ਹੌਲੀ ਕਰਨਾ ਹੋ ਜਾਂਦਾ। ਆਹ ਲਾਈਟ ਜਗੂਗੀ ਜਦੋਂ ਚੱਲੂਗਾ ਇਹ, ਠੀਕ ਆ। ਤੇ ਤੁਹਾਨੂੰ ਹੁਣ ਅਸੀਂ ਚਲਾ ਕੇ ਦਿਖਾਉਂਦੇ ਆ। ਲਓ ਜੀ, ਆਪਾਂ ਹੀਟਰ ਚਲਾਤਾ। ਇਹਦੀਆਂ ਦੋ ਰਾਡਾਂ ਨੇ, ਆ ਦੇਖੋ ਇਸ ਤਰ੍ਹਾਂ ਚੱਲ ਰਿਹਾ ਹੈਗਾ। ਇਹਦਾ ਫਾਇਦਾ ਤਾਂ ਬਹੁਤ ਆ ਹਨਾ, ਠੰਡ ਤੋਂ ਬਚਾਉਂਦਾ। ਹੁਣ ਤੁਹਾਨੂੰ ਨੁਕਸਾਨ ਵੀ ਦੱਸਦੇ ਆ ਇਹਦਾ ਕੀ ਆ। ਇੱਕ ਤਾਂ ਤੁਸੀਂ ਆਹ ਕਮਰੇ ਦਾ ਗੇਟ ਜਮਾ ਨਾਲ ਨਹੀਂ ਲਾਉਣਾ, ਠੀਕ ਆ। ਥੋੜੀ ਜਿਹੀ ਬਿਲਡ ਰੱਖਣੀ ਹੈ, ਇੰਨੀ ਕੁ ਇੰਨੀ ਕੁ ਬਿਲਡ ਰੱਖਣੀ ਹੈ ਵਿੱਚੋਂ, ਠੀਕ ਆ। ਆ ਦੇਖੋ ਬਾਹਰ ਦਿਸ ਰਿਹਾ, ਹੁਣ ਤਾਂ ਬਾਹਰ ਚਾਨਣਾ ਹੋ ਗਿਆ। ਹੁਣ ਇੰਨੀ ਕੁ ਬਿਲਡ ਰੱਖਣੀ ਆ ਨੰਬਰ ਦੋ ਤੇ। ਤੇ ਇੱਕ ਤੁਸੀਂ ਇਹ ਗਲਾਸ ਲੈ ਲੈਣਾ ਪਾਣੀ ਦਾ, ਕਮਰੇ 'ਚ ਭਰ ਕੇ ਰੱਖਣਾ, ਠੀਕ ਆ। ਗਲਾਸ 'ਚ ਪਾਣੀ ਰੱਖਣਾ ਭਰ ਕੇ, ਇਹਦੇ ਨਾਲ ਕਮਰੇ 'ਚ ਮੋਇਸਚਰਾਈਜ਼ਰ ਬਣਿਆ ਰਹਿੰਦਾ ਗਾ, ਠੀਕ ਆ। ਦੁਰਘਟਨਾ ਤੋਂ ਬਚੇ ਰਹੋਗੇ। ਤੇ ਬਸ ਕਮਰੇ 'ਚ ਪਾਣੀ ਰੱਖਣਾ ਗਾ। ਇੱਕ ਕਮਰੇ ਦਾ ਗੇਟ ਥੋੜਾ ਜਿਹਾ ਖੁੱਲ੍ਹਾ ਰੱਖਣਾ, ਬਾਹਲਾ ਨਹੀਂ, ਥੋੜਾ ਜਿਹਾ। ਓਕੇ ਜੀ, ਬਾਏ। ਵੀਡੀਓ ਨੂੰ ਲਾਈਕ ਕਰ ਦਿਓ।